ਹੁੰਦੇ ਆ, ਬਣਾ ਲਓ ਤੁਸੀਂ।
ਆਹ।
ਇੱਕ ਪਰਮਜੀਤ ਭਾਬੀ ਸੀ ਵਿਚਾਰੀ, ਇਹ ਕਹਿੰਦੀ ਰਹਿੰਦੀ ਸੀ, ਭੈਣ ਬਣਾ ਲਾ ਔਖੀ ਸੌਖੀ ਦੋ ਕਮਰੇ।
ਭਾਵਾਂ ਦੀ ਮੰਮੀ। ਹਾਂ, ਉਹਦੇ ਤਕਲੀਫ ਆ ਲੋਕਾਂ ਨੂੰ।
ਮੈਂ ਇੱਕ ਵਾਰੀ ਹੱਸਦੀ ਨੇ, ਮੈਂ ਕਿਹਾ ਪੈਸੇ ਆ ਨਹੀਂ, ਦੇ ਦੇ ਪੈਸੇ। ਕਹਿੰਦੀ ਲੈ ਲੈ ਪੈਸੇ, ਅਸੀਂ ਕਿਹੜਾ ਕਹਿੰਦੇ ਵੀ ਹੈ ਨਹੀਂ ਸਾਡੇ ਕੋਲ।
ਉਹਦਾ ਸੁਭਾਅ ਵਧੀਆ ਹੈ ਪਰਮਜੀਤ ਦਾ। ਭੈਣ ਜੀ, ਅਸੀਂ ਨੀ ਏਦਾਂ ਲੋਕੀ ਕੋਈ ਵੀ ਬਣਾਵੇ ਜਾਂ ਕੁਛ ਵੀ ਕਰਨ, ਅਸੀਂ ਨੀ ਦੇਖਿਆ ਅਸੀਂ ਇਹਨਾਂ ਨਾਲ ਰਲ ਜਾਈਏ। ਅਸੀਂ ਤਾਂ ਆਪਣੀ ਜ਼ਿੰਦਗੀ ਦਾ ਨਜ਼ਾਰਾ ਲਈਦਾ, ਅਸੀਂ ਨੀ ਏਦਾਂ ਕਰੀਦਾ ਹਨਾ। ਲੋਕਾਂ ਦੇ ਲਾ ਕਿੱਦਾਂ ਹੁੰਦਾ ਹਨਾ। ਬੁੜੀ ਮੰਮੀ ਨੂੰ ਕੋਈ ਕਹਿੰਦੀ ਅਸੀਂ ਤੁਹਾਡੇ ਨਾਲ ਕਦੋਂ ਰਲੂੰਗੇ ਕਿ ਤੁਸੀਂ ਮਕਾਨ ਬਣਾ ਲੈ ਲੈ ਦੱਸ।
ਜਿਹੜੇ ਪਹਿਲਾਂ ਹੀ ਲੈਂਟਰਾਂ ਥੱਲੇ ਬੈਠੇ ਉਹ ਵੀ ਸਾਡੇ ਨਾਲ ਬਣਾਉਣਾ,
ਆਹ ਅਸੀਂ ਤਾਂ ਫੇਰ ਵੀ ਇੰਨਾ ਟਾਈਮ ਕੱਢਿਆ ਇੱਥੇ ਬਾਲਿਆਂ ਥੱਲੇ ਹਨਾ।
ਹੁਣ ਵੀ ਬਾਲਿਆਂ ਥੱਲੇ ਬੈਠੇ ਆ।
ਆਹ ਦੇਖ ਲਾ, ਅਸੀਂ ਤਾਂ ਕਦੇ ਨਹੀਂ ਏਦਾਂ ਸੋਚਿਆ ਫਲਾਨੇ ਨੇ ਉਹ ਕੀਤਾ ਅਸੀਂ ਲੈ ਲਈਏ। ਇਹੀ ਚੀਜ਼ 'ਚ ਤਾਂ ਲੋਕੀ ਵੀ ਉਹ ਕਰਨ ਡਏ ਫਲਾਨੇ ਨਾਲ ਚੱਲ ਗਏ ਨਿਆਣਾ, ਅਸੀਂ ਵੀ ਭੇਜ ਦਈਏ। ਆਪਣਾ ਝੱਗਾ ਚੌੜ ਕਰਾਉਣ ਡਏ, ਆਪਣੀ ਜ਼ਿੰਦਗੀ ਦਾ ਨਜ਼ਾਰਾ ਨਹੀਂ ਲੈਂਦੇ।
ਮੈਂ ਤਾਂ ਭੇਜ ਕੇ ਤੈਨੂੰ ਰਾਜੀ ਨਹੀਂ, ਮੈਂ ਤਾਂ ਕਹਿੰਦੀ ਭਰਾਵਾ ਇੱਥੇ ਰਹਿ, ਉੱਥੇ ਨਾ ਮੈਨੂੰ ਦੇਖਣ ਕੌਣ ਇੱਕ ਗਈ ਹੋਈ ਆ, ਬਸ ਬਹੁਤ।
ਮੈਂ ਦੇਖਿਆ ਮੰਮੀ ਮੇਰੀ ਤਾਂ ਮੈਨੂੰ ਭੇਜ ਕੇ ਨਹੀਂ ਖੁਸ਼ ਹੈਗੀ। ਤੇ ਉੱਦਾਂ ਵੀ ਨਾਲੇ ਯਾਰ ਆਪਣੀ ਜ਼ਿੰਦਗੀ ਦੇਖੋ ਬਸ ਕਿ ਹਾਂ ਵੀ ਆਪਾਂ ਕਿਸੇ ਯਾਰ ਕਿ ਕਿਸੇ ਦੀ ਲਾਈਫ ਆ ਉਹ ਆਪਣੀ ਨਹੀਂ ਹੋ ਸਕਦੀ, ਜੋ ਆਪਣੀ ਆ ਉਹ ਕਿਸੇ ਦੀ ਨਹੀਂ ਹੋ ਸਕਦੀ। ਸਾਰਿਆਂ ਨੂੰ ਪਰਮਾਤਮਾ ਨੇ ਡਿਫਰੈਂਟ ਡਿਫਰੈਂਟ ਦਿੱਤਾ ਹੈ।
ਜਾਣਾ ਕਿਸੇ ਦੇ ਨਾਲ ਕੁਛ ਨਹੀਂ।
ਹਾਂ, ਐਵੇਂ ਕਿ ਉਹ ਕਰੀ ਜਾਣਾ ਨਾ ਫਲਾਨੇ ਕੋਲ ਉਹ ਆ ਤੇ ਮੈਨੂੰ ਵੀ ਮਿਲ ਜਵੇ, ਕੀ ਪਤਾ ਤੁਹਾਡੀ ਕਿਸਮਤ 'ਚ ਨਹੀਂ ਹੈਗਾ ਉਹ।
ਕੋਠੀਆਂ ਪੈਸਾ, ਕੋਠੀਆਂ ਪੈਸਾ ਇੱਥੇ ਹੈ ਨਹੀਂ।
ਹੁਣ ਮੈਂ ਮੇਰੇ ਤੋਂ ਛੋਟੀ ਕਾਰ, ਮੈਂ ਕਿਹਾ ਯਾਰ ਮੇਰੇ ਤੋਂ ਤਾਂ ਵੱਡੀ ਫਾਰਚੂਨਰ ਹੋਵੇ ਜਾਂ ਕੁਛ ਵੀ ਹੈ ਨਾ, 40-50 ਲੱਖ ਵਾਲੀ ਗੱਡੀ ਹੋਵੇ। ਜੇ ਹੁਣ ਨਹੀਂ ਹੈਗੀ ਕਿਸਮਤ 'ਚ, ਬੰਦਾ ਨਹੀਂ ਲੈ ਸਕਦਾ। ਇੱਦਾਂ ਹੀ ਹੁੰਦਾ। ਖੁਸ਼ ਜਿਹੜੀ ਚੀਜ਼ ਹੈਗੀ ਉਹ 'ਚ ਖੁਸ਼ ਰਹਿਣਾ ਚਾਹੀਦਾ। ਅਸੀਂ ਤਾਂ ਇੰਨਾ ਚਿਰ ਹੋ ਗਿਆ ਸਾਰਿਆਂ ਦੇ ਬਣ ਗਏ, ਤਾਂ ਇਹਨਾਂ ਦੇ ਵਿੱਚ ਵੀ ਖੁਸ਼ ਸੀਗੇ, ਆਨੰਦ ਲਈਦਾ ਸੀ ਆਪਣਾ। ਨਾਲੇ ਮੀਂਹ ਆਏ ਚੋਣ ਲੱਗ ਪੈਂਦੇ ਸੀ, ਭਾਂਡੇ ਰੱਖੀ ਦੇ ਸੀ। ਦੱਸ ਫਿਰ ਤੂੰ ਬੋਲਣਾ ਹੀ, ਜਵਾਬ ਨਹੀਂ ਦਿੱਤਾ ਤੂੰ।
ਇਹ ਹੁਣ ਮਾਂ ਪਿਓ ਦੇ ਸਿਰ ਤੇ ਵੀ ਹੁੰਦਾ, ਤੇ ਹੁਣ ਤੇਰਾ ਪੇ ਹੈ ਨਹੀਂ, ਤੈਨੂੰ ਤਾਂ ਹੁਣ ਆਪ ਹੀ ਕਰਨਾ ਪੈਣਾ ਸਾਰਾ ਕੁਛ।
ਆਹ ਉਹ ਫਿਰ ਇਹਨਾਂ ਦੇ ਤਾਂ ਪਿਆਂ ਦੇ ਹੈਗੇ ਚੀਜ਼ਾਂ ਸਾਰੇ ਲਈ ਫਿਰਦੇ ਤੁਰੇ ਫਿਰਦੇ ਆ ਨਾ।
ਹੁਣ ਮਾਂ ਪਿਓ ਹੋਵੇ ਤੈਨੂੰ ਕਮਾ ਕੇ।
ਇਹ ਤਾਂ ਆਪਾਂ ਸਾਰਾ ਕਮਾ ਕੇ ਕੀਤਾ, ਸਟਾਰਟਿੰਗ ਜ਼ੀਰੋ ਤੋਂ ਕੀਤਾ ਸਟਾਰਟ। ਤੇ ਤੂੰ ਨਹੀਂ ਜਵਾਬ ਦਿੱਤਾ ਜਦੋਂ ਕਹਿੰਦੇ ਕਦੋਂ ਰਲਾਂਗੇ?
ਕਹਿੰਦਾ ਤੂੰ ਤਾਂ ਪਹਿਲਾਂ ਹੀ ਲੈਂਟਰਾਂ ਥੱਲੇ ਬੈਠੇ, ਤੁਸੀਂ ਕੀ ਰਲਣਾ ਮੇਰੇ ਨਾਲ?
ਆਹ ਹੈਂ।
ਮੈਂ ਕਿਹਾ ਤੁਸੀਂ ਤਾਂ ਪਹਿਲਾਂ ਲੈਂਟਰਾਂ ਥੱਲੇ ਬੈਠੇ ਆ, ਤੁਸੀਂ ਕੀ ਰਲਣਾ ਮੇਰੇ ਨਾਲ? ਉਦੋਂ ਤਾਂ ਕਿਸੇ ਨੇ ਕਿਹਾ ਨਹੀਂ, ਜਦੋਂ ਸਾਰੇ ਬਾਬੀ ਦੇਖਦੀ ਮੀਂਹ ਹਟੇ ਤੇ ਭਾਂਡੇ ਮਾਂਜੇ, ਉਦੋਂ ਤੱਕ ਕਿਸੇ ਨੇ ਕਿਹਾ ਨਹੀਂ ਵੈਸੇ ਕਹਿੰਦਾ ਕਦੋਂ ਰਲਣਾ।
ਆਹੋ।
ਤੇ ਸਾਡੇ ਸਿਰ ਤੇ ਚੋਂਦੇ ਸਾਡੇ ਮੂਹਰੇ, ਉਦੋਂ ਸਾਨੂੰ ਕਿਸੇ ਨੇ ਕਿਹਾ ਨਹੀਂ ਕਿ ਸਾਡੇ ਵੀ ਚੋਣ ਲੱਗ ਪਏ, ਤੁਹਾਡੇ ਨਾਲ ਕਦੋਂ ਰਲਣਾ।
ਆਹ ਹੁਣ ਬਾਬੇ ਅੱਜ ਰੱਖੜੀਆਂ ਦੀ ਭੂਆ ਮੇਰੀ ਨੇ ਆਉਣਾ ਤੇ ਭੂਆ ਦੀ ਕੁੜੀ ਨੇ ਆਉਣਾ ਆ। ਤੇ ਬਾਕੀਆਂ ਨੇ ਕਈਆਂ ਨੇ WhatsApp Rakhri ਭੇਜੀ ਹੈ, ਮੈਂ ਵੀ WhatsApp ਦਾ 1000 ਰੁਪਈਆ 2000 ਲੈ ਕੇ ਭੇਜਤਾ ਚੱਕੋ। WhatsApp 'ਤੇ ਰੱਖੜੀ ਹੈ, WhatsApp 'ਤੇ ਸ਼ਗਨ ਦੇ ਦਿੱਤਾ ਆਪਾਂ। ਪਰ ਮੈਂ ਇੱਕ ਗੱਲ ਦੇਖੀ ਜਦੋਂ ਹਨਾ, ਮੈਂ ਹੁਣ ਵੀ ਮੰਮੀ ਨਾਲ ਗੱਲ ਕਰਦਾ, ਇੱਕ ਹੋਰ ਦੂਰ ਦੀਆਂ ਦੋ ਤਿੰਨ ਰਿਸ਼ਤੇਦਾਰੀਆਂ, ਕਹਿੰਦੀ ਉਹਨਾਂ ਦੀਆਂ ਕੁੜੀਆਂ ਨੇ ਵੀ ਆਉਣਾ, ਉਹਨਾਂ ਦੇ ਫੋਨ ਆਇਆ ਸੀ। ਮੈਂ ਕਿਹਾ ਅੱਗੇ ਤਾਂ ਕਦੇ ਆਈਆਂ ਨਹੀਂ ਹਨਾ। ਦੇਖ ਲਓ ਟਾਈਮ ਟਾਈਮ ਦੀ ਗੱਲ ਆ, ਫਿਰ ਦੂਰ ਵਾਲੇ ਵੀ ਆਉਣ ਲੱਗ ਪੈਂਦੇ ਆ ਨਾ। ਜਦੋਂ ਪਤਾ ਕੋਈ ਮਾੜਾ ਟਾਈਮ ਆ ਫਿਰ ਕੋਈ ਵੀ ਨਹੀਂ ਆਉਂਦਾ, ਫਿਰ ਲਾਗੇ ਵਾਲੇ ਵੀ ਚੱਲ ਜਾਂਦੇ ਦੂਰ। ਪਤਾ ਨਹੀਂ ਦੇਖ ਲਓ ਕਿੱਦਾਂ ਦਾ ਇੱਦਾਂ ਮੈਨੂੰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆ ਲੈਂਦੇ ਆ ਨਾ।
ਅੱਗੇ ਨਾ ਪਿੱਛੇ। ਐਤਕੀ ਕਹਿੰਦੇ ਕਿ ਰੱਖੜੀਆਂ ਜੀ ਅਸੀਂ ਆਉਣਾ ਆ ਨਾ। ਚਲੋ ਮੈਂ ਕਿਹਾ ਕੁੜੀਆਂ ਦਾ ਤਿਉਹਾਰ ਹੈ, ਦਿਨ ਤਿਉਹਾਰ, ਇੱਦਾਂ ਕਾਹਨੂੰ ਆਪਾਂ ਉਹ ਕਰਨਾ, ਪਰ ਇੱਦਾਂ ਦੇ ਇਹਨੂੰ ਕਰੇ ਹੈ ਨਾ, ਪਹਿਲਾਂ ਕਿੱਥੇ ਸੀਗੇ ਤੁਸੀਂ ਇੰਨੇ ਟਾਈਮ ਦੇ ਹੈ ਨਾ। ਫਿਰ ਮੈਂ ਉਹ ਛੱਡ ਯਾਰ, ਕੋਈ ਗੱਲ ਨਹੀਂ, it's okay. ਪਰਮਾਤਮਾ ਕੀ ਪਤਾ ਅਗਲੇ ਮਨ 'ਚ ਕੀ ਆਇਆ ਹੋਊਗਾ। ਮੈਂ ਕਿਹਾ ਆ ਲੈਂਦੇ, ਕੋਈ ਗੱਲ ਨਹੀਂ ਹੈ ਨਾ। ਚਲੋ ਗਾਇਸ, ਕਰਦੇ ਹਾਂ ਬਲੌਗ ਕੰਟੀਨਿਊ, ਆ ਲੈਂਦੇ ਪ੍ਰਾਹੁਣਿਆਂ ਨੂੰ ਅਤੇ ਕਰਦੇ ਹਾਂ ਬਲੌਗ। ਮੇਰੀ ਦਾੜ੍ਹੀ ਵਾਲ ਦੇਖੋ, ਮੈਂ ਹਜੇ ਕਟਾਉਣ ਜਾਣਾ, ਕੀ ਹਾਲਤ ਬਣੀ ਮੇਰੀ। ਅਤੇ ਉਹ ਮੁੰਡੇ ਦਾ ਜਿਹੜਾ ਡੈਡੀ ਪੂਰਾ ਹੋ ਗਿਆ ਵਿਚਾਰੇ ਦਾ, ਜਿੱਥੋਂ ਮੈਂ ਕਟਾਉਂਦਾ ਹੁੰਦਾ ਸੀ। ਇੱਥੇ ਗੱਲ ਕਰਦੇ ਸੀ, ਇੱਥੇ ਸਾਡੇ ਨਾਲ ਹੀ ਬੱਲਾ ਹਸਪਤਾਲ ਆ, ਅਤੇ ਉਹ ਕਿਤੇ ਜਾਮਣਾਂ ਲੱਗੀਆਂ ਸੀਗੀਆਂ, ਉਹਦਾ ਡੈਡੀ ਉੱਥੇ ਡਿਊਟੀ ਕਰਦਾ। ਉਹ ਵਿਚਾਰਾ ਜਾਮਣ ਤੋੜਨ ਨੂੰ ਚੜ੍ਹਿਆ ਉੱਪਰ ਕਿ ਚੱਲ ਖਾਨਾ ਜਾਮਣਾਂ ਬੰਦੇ ਦਾ ਆਈ ਜਾਂਦਾ ਮਨ 'ਚ। ਜਾਮਣ ਤੁਹਾਨੂੰ ਪਤਾ ਦਰਖਤ ਕੱਚਾ ਹੁੰਦਾ। ਉਹ ਵਿਚਾਰਾ ਸਿਰ ਭਰਨੇ ਡਿੱਗਿਆ, ਯਾਨੀ ਕਿ ਉਹ ਖੂਨ ਬਾਹਰ ਨਹੀਂ ਆਇਆ, ਅੰਦਰ ਹੀ ਜੰਮ ਗਿਆ ਅਤੇ ਉਹਦੀ ਡੈਥ ਹੋ ਗਈ। ਅਤੇ ਮੈਨੂੰ ਪਤਾ ਨਹੀਂ ਸੀ ਕਿ ਉਹ ਉਹਦਾ ਡੈਡੀ ਆ। ਮੈਂ ਉਹਨੂੰ ਫੋਨ ਕੀਤਾ ਮੁੰਡੇ ਨੂੰ, ਮੈਂ ਕਿਹਾ ਯਾਰ ਮੈਂ ਬਾਲ ਕਟਾਉਣ ਆਉਣਾ। ਕਹਿੰਦਾ ਯਾਰ ਮੇਰੇ ਡੈਡੀ ਦੀ ਡੈਥ ਹੋ ਗਈ ਇੱਦਾਂ ਉੱਦਾਂ। ਮੈਂ ਕਿਹਾ ਇਹ ਤਾਂ ਮੈਂ ਖਬਰ ਸੁਣੀ ਸੀਗੀ। ਕਹਿੰਦਾ ਹਾਂ ਮੇਰਾ ਡੈਡੀ ਸੀ। ਮੈਂ ਕਿਹਾ ਯਾਰ ਬੜਾ ਮਾੜਾ ਹੋਇਆ। ਸੋ ਆਹ ਗੱਲਾਂ ਬਾਤਾਂ ਆ, ਦੇਖ ਲਓ ਘੜੀ ਦਾ ਨਹੀਂ ਪਤਾ ਬੰਦੇ ਦਾ। ਚਲੋ ਕਰਦੇ ਹਾਂ ਫਿਰ ਵਲੋਗ ਕੰਟੀਨਿਊ, ਬਣੇ ਵਲੋਗ ਦਾ, ਕਿਉਂਕਿ ਧੁੱਪ ਆ ਜਾਣੀ। ਮੰਮੀ ਕਹਿੰਦੀ ਸਮੋਸੇ ਸਮੂਸੇ ਜਾਂ ਕੋਈ ਹੋਰ ਕੁਛ ਲਿਆਉਣ ਵਾਲਾ ਹੈ ਨਾ, ਲੈ ਆ ਪ੍ਰਾਹੁਣਿਆਂ ਲਈ। ਮੈਂ ਕਿਹਾ ਹੁਣੇ ਲੈ ਆਉਣਾ, ਮੁੜ ਕੇ ਧੁੱਪ ਬਹੁਤ ਆ ਜਾਂਦੀ ਬਾਬੇ। ਤਾਜ਼ੇ ਬਣ ਰਹੇ ਸਮੋਸੇ ਹਨ, ਨਾਲ ਲਵਾਂਗੇ ਬਰਫੀ। ਬਹੁਤ ਅੱਛਾ, ਕੋਈ ਬੰਨ ਕੇ ਜਾ ਰਿਹਾ, ਕੋਈ ਬੰਨ ਕੇ ਆ ਰਿਹਾ ਆ। ਹੈਂ, ਬਰਫੀ ਡੱਬੇ 'ਚ ਪਾ ਦਿਓ। ਬੱਲੇ ਭੂਆ ਕਿੱਦਾਂ, ਜੱਗੂ ਕਿੱਦਾਂ, ਘੜੀ ਲਾਈ ਫਿਰਦਾ, ਲਾਇਆ ਤਾਂ ਸਮਾਰਟ ਵਾਚ। ਕਿੱਦਾਂ ਹਾਲ? ਹੌਲੀ ਹੌਲੀ ਉਤਰੀ, ਛਾਲ ਨਾ ਮਾਰਦੇ। ਦੱਸ ਕੀ ਨਾਮ ਹੈ ਤੇਰਾ?
Ekam.
ਹੈਂ?
Ekam.
ਕਿੰਨਵੀਂ ਚ ਪੜ੍ਹਦਾ?
Tuka.
UKG ਚ?
ਹਾਂਜੀ।
ਠੀਕ ਹੈ। ਡੈਡੀ ਦਾ ਕੀ ਨਾਮ ਤੇਰਾ?
ਸਾਬੀ।
ਸਾਬੀ। ਪੱਕਾ ਨਾਂ ਕੀ ਹੈ?
ਸਾਬੀ ਸਿੰਘ।
ਮੰਮੀ ਦਾ?
ਰਾਮਿੰਦਰ।
ਮੰਮੀ ਦਾ ਪੱਕਾ ਨਾਂ ਯਾਦ ਆ, ਡੈਡੀ ਦਾ ਸਾਬੀ। ਤੇ ਮੰਮੀ ਦਾ ਵੀ ਰੱਜੀ ਗਏ।
ਰਾਮਿੰਦਰ।
ਹਾਂ, ਤੂੰ?
ਮੈਂ ਵੀ ਕੁਛ।
ਤੂੰ ਕਿਹਦਾ, ਜੱਗੇ ਦਾ ਮੁੰਡਾ?
ਹਾਂ,
ਤੂੰ ਦੱਸ ਦੇ।
ਹਾਂ।
ਜੱਗੇ ਦਾ ਮੁੰਡਾ ਵਾ।
ਦਾਦੀ ਦਾ ਨਾਂ ਕੀ ਤੇਰੀ ਦਾ?
ਕੁਲਵਿੰਦਰ ਕੌਰ।
ਹੂੰ, ਕੱਚਾ ਨਾਂ?
ਕੁਲਵਿੰਦਰ।
ਹਿੰਦੂ।
ਹੂੰ, ਬਿੰਦੂ।
ਚੱਲ
ਖਾ ਲਾ।
ਆ ਜਾ, ਚੱਲ।
ਬਣ ਲੂ।
ਵਾਹ ਸਤਨਾਮ।
ਗੱਡੀ ਲੋਡ ਲੈ ਕੇ ਬਹਿੰਦੀ ਆ, ਚੜ੍ਹ ਕੇ ਬਹਿੰਦੀ ਗੱਡੀ। ਭੂਆ ਸਾਡੀ। ਬੱਲੇ ਆ ਪਤੀਸਾ।
ਹਾਂ।
ਰਤਨੋ ਬੀਬੀ ਹੁੰਦੇ ਨੇ ਬੜਾ ਉਹ ਕਰਨ ਗੱਲਾਂ।
ਹੈਲੋ ਗਾਇਸ, ਸਮੋਸੇ ਖਾਣੇ ਆ। ਹੈਲੋ ਭਾਈ, ਸਮੋਸੇ।
ਸਮੋਸੇ ਕੀ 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 ਕਹਿੰਦਾ?
ਦੇਖ ਦੇਖ ਦੇਖ, ਮਨੀ ਕੀ ਕਹਿੰਦਾ ਕਹਿੰਦਾ ਲੈ ਲੈ, ਕਹਦੇ ਕਹਦੇ ਕਰੀ ਫੇਰ।
ਕਿਹੜੇ? ਇੱਧਰ ਮੂੰਹ ਕਰਕੇ ਦੱਸ ਕੀ ਆ?
ਕਹਿੰਦਾ ਚੰਡੀ ਚੱਲੇ ਤੰਡੀ।
ਇਹ ਕਹਾਂ।
ਹਾਂ, ਆ ਵੀ ਕਮਰਾ।
ਇਹ ਡਰਾਇੰਗ ਰੂਮ।
ਹਾਂ, ਸੋਹਣਾ ਹੈ। ਬਹੁਤ ਸੋਹਣਾ ਪੁੱਤ।
ਖੁੱਲੇ ਡੁੱਲੇ ਰੱਖੇ ਨਾਲ।
ਬਹੁਤ ਸੋਹਣਾ ਹੈ। ਬਹੁਤ ਵਧੀਆ, ਖੁੱਲੇ ਡੁੱਲੇ ਆ। ਪਰਮਾਤਮਾ।
ਆ ਐਂਟਰੀ।
ਆਹੋ।
ਚਲੋ।
ਇੱਧਰ ਹੈ ਕਿ ਪਰੇ?
ਇਹ ਭੂਆ ਮੇਰੀ ਪੈਂਕੀ।
ਆ ਵੀ ਸੋਹਣਾ ਹੈ ਕਮਰਾ। ਕਮਰੇ ਖੁੱਲੇ ਡੁੱਲੇ ਆ।
ਇੱਧਰ
ਇਹ ਵੀ ਸੋਹਣਾ ਹੈ।
ਆ ਸਟੋਰ ਆ ਅੰਦਰ। ਪੌੜੀ ਚੜ੍ਹ ਜਾਊਗੇ ਇੱਥੋਂ ਬਾਥਰੂਮ।
ਆਹੋ, ਇੱਥੇ ਪੌੜੀ ਚੜ੍ਹ ਇੱਥੇ ਪੌੜੀ ਚੜ੍ਹ। ਬਹੁਤ ਸੋਹਣੀ ਆ ਪੁੱਤ।
ਖੁੱਲਾ ਡੁੱਲਾ ਬਣਿਆ।
ਵਧੀਆ।
ਹੋਰ ਬਹੁਤ ਵਧੀਆ। ਪਰਮਾਤਮਾ ਕਰਮੀ ਭਾਗੀ ਕਰੇ ਵਾਹਿਗੁਰੂ।
ਲਟ ਪਰ।
ਕੀ ਓਏ।
ਕੋਈ ਇਹੀ ਰੱਖਿਆ ਨਾ ਬਾਥਰੂਮ ਤੇ ਕਮਰੇ ਨੂੰ ਮੁੜਕ ਅਟੈਚ ਆ।
ਨਹੀਂ, ਕਮਰੇ ਦੇ ਉੱਪਰ ਕਰਾਂਗੇ।
ਉੱਪਰ ਹੈ ਨਾ।
ਥੱਲੇ ਵੀ ਉਹ ਉੱਥੇ ਵੀ ਲੱਗੇ ਪਹਿਲਾਂ ਖੁੰਝੇ ਬਣਾਉਣਾ ਉਹ।
ਹੂੰ।
ਮੈਂ ਕਿਹਾ ਲੌਬੀ ਖਰਾਬ ਹੋ ਜਾਣੀ ਆ, ਹਾਂ।
ਨਹੀਂ, ਉਹਨੇ ਫਿਰ ਥਾਂ ਰੁਕ ਜਾਣੀ, ਲੌਬੀ ਖਰਾਬ ਹੋ ਜਾਣੀ ਹੈ। ਨਹੀਂ, ਏਦਾਂ ਸਹੀ ਹੈ।
ਉਹ ਸਾਹਮਣੇ ਰਸੋਈ ਹੈ ਭੂਆ ਉੱਪਰ ਇੱਧਰ ਨੂੰ।
ਅੱਛਾ, ਰਸੋਈ, ਹਾਂ। ਆਹੋ, ਆਹ ਦੇਖੀ ਆ ਰਸੋਈ ਸੋਹਣੀ ਆ। ਵਧੀਆ ਪੁੱਤ, ਖੁੱਲੇ ਡੁੱਲੇ ਬਹੁਤ ਸੋਹਣੇ ਆ।
ਲੈ ਲਓ, ਤੁਸੀਂ ਕੀ ਕਰਨਾ ਜਾ ਕੇ ਹੈ ਜੀ?
ਤੇ ਪਿੱਛੇ ਨਾ ਭਈਏ ਲੱਗੇ, ਇੱਟਾਂ ਸਾਫ਼ ਕਰਦੇ ਆ, ਫਿਰ ਉਹਨਾਂ ਨੂੰ ਚਾਹ ਪਾਣੀ ਦੇਣਾ ਹੁੰਦਾ। ਮੰਮੀ ਨੂੰ ਬਿਠਾ ਕੇ, ਮੰਮੀ ਨੇ ਜਾਣਾ ਆ ਕਿਤੇ, ਤਾਂ ਕਰਕੇ।
ਤੇ ਹੈ ਨਹੀਂ ਮੰਮੀ? ਅੱਛਾ।
ਚਲੋ ਬਹਾਨਾ ਤਾਂ ਚਾਹੀਦਾ ਹੀ ਆ ਬੰਦਾ।
ਨਹੀਂ, ਬਹਾਨੇ ਦੀ ਨਹੀਂ ਕੋਈ ਗੱਲ।
ਆਹਾ,
ਆਹੋ।
ਬਹਾਨਾ ਤਾਂ ਚਾਹੀਦਾ ਹੀ ਹੈ।
ਤੁਸੀਂ ਆ ਜਾਓ, ਮਾਰਿਓ ਗੇੜਾ।
ਘੜੀ ਦੇ ਦੇਵਾ।
ਦੇ ਦੇ ਮਾਮੇ ਨੂੰ, ਲੈ ਲਓ।
ਨਹੀਂ, ਤੇਰਾ ਹੈਗਾ ਦਿਲ ਮੈਂ ਤਾਂ
ਹਾਂਜੀ। ਮੈਂ ਕੁਛ ਲੈਣਾ ਲੂਣਾ ਨਹੀਂ।
ਇੱਥੇ ਲੱਗ ਸਕਦੀ ਆ।
ਕਿਹ ਚ ਲਾਈਟ ਜਗਦੀ?
ਇਹ ਝੰਡਾ ਜਗਦੀ ਆ। ਇਹ 'ਚ ਇੱਕ ਅੰਡਾ ਜਗਦੀ ਆ।
ਆਹੋ ਏ, ਲਾਈਟ ਜਗਦੀ ਹੈ। ਛੋਟੇ ਹੁੰਦੇ ਦਿਲ ਕਿੰਨਾ ਚਾਅ ਹੁੰਦਾ ਸੀ ਇੱਥੋਂ ਰੱਖੜੀਆਂ ਬੰਨਣ ਦਾ, ਪੂਰੀ ਭਰਨੀ ਹੈ। ਬਾਬਾ, ਹੁਣ ਤਾਂ ਨਿਆਣਿਆਂ ਦੇ ਫੋੜੇ ਨਹੀਂ ਨਿਕਲਦੇ, ਸਾਡੇ ਸਾਲਿਆ ਦੇ ਹਜੇ ਵੀ ਨਿਸ਼ਾਨ ਆ ਫੋੜਿਆਂ ਦੇ, ਹਨਾ? ਆਹੋ, ਮੈਂ ਕੱਲ ਵੀਡੀਓ ਦੇਖਦਾ ਸੀ, ਕਹਿੰਦਾ 90 92 ਵਾਲਿਆਂ ਦੇ ਫੋੜਿਆਂ ਨੇ, ਤੈਨੂੰ ਪਤਾ ਹੀ ਹੈ, ਤੁਹਾਡੇ ਹੁੰਦੇ ਨਹੀਂ ਫੋੜੇ ਕਿੱਦਾਂ? ਹੁਣ ਦੇਖਿਆ ਨਿਆਣਿਆਂ ਦੇ ਕਿਤੇ ਫੋੜਾ? ਅੱਗੇ ਆਪਣੇ ਐਡੇ ਐਡੇ ਕੂਹਣੀਆਂ ਕੂਹਣੀਆਂ ਵੀ ਰਗੜੀਆਂ ਹੋਈਆਂ ਹੁੰਦੀਆਂ, ਸਾਰੇ ਫੋੜੇ ਫੋੜੇ ਹੋਏ ਹੁੰਦੇ ਹੁੰਦੇ ਸੀ। ਹੁਣ ਦੇ ਤਾਂ ਨਿਆਣਿਆਂ ਦੇ ਹੈ ਹੀ ਨਹੀਂ ਕਿਸੇ ਦੇ, ਹਨਾ? ਸਾਡੇ ਸਾਲੇ ਨਾਲ ਦੇ ਹੋਣਾ ਕੋਈ, ਉਹਦੇ ਵੀ ਫੋੜਾ ਕਿ ਸਾਰਿਆਂ ਦੇ ਫੋੜੇ ਐਡੇ ਐਡੇ ਖਰੰਡ ਆਏ ਹੁੰਦੇ ਉੱਪਰ।
ਬਣ ਬਣੀ ਅੱਜ ਕੱਲ੍ਹ ਬਾਲ ਛੋਟੇ ਕਰਕੇ ਤਾਂ
ਕਹਿਣਾ ਚੱਲ ਹੁਣ ਆਹ ਦੇਖ ਲੈ, ਮੇਰੇ ਹਜੇ ਵੀ ਨਿਸ਼ਾਨ ਆ ਦੇ ਫੋੜਿਆਂ ਦੇ, ਤੈਨੂੰ ਦਿਖਾਉਂਦਾ ਕਿੱਥੇ ਆ ਦੇ ਆ, ਪੱਕਾ ਹੀ ਫੋੜਾ ਹੁੰਦਾ ਇੱਥੇ।
ਆ ਹੁਣ ਪਾਇਆ ਧਾਗਾ।
ਹੁਣ ਦੇ ਨਿਆਣਿਆਂ 'ਚ ਹੈ ਨਹੀਂ ਫੋੜਾ। ਹੈਂ ਕੀ ਇਹ ਸੂਸਾਂ ਤੋਂ ਲਿਆ ਸੀ ਨਜ਼ਰ ਤੋਂ, ਗਲ 'ਚ ਪਾਉਣ ਨੂੰ ਵੀ ਮੈਂ ਪੈਰ 'ਚ ਪਾ ਲਿਆ।
ਧਾਗਾ।
ਇਹ ਪਤਾ ਨਹੀਂ ਕੀ ਚੀਜ਼ ਹੋਊਗੀ, ਆਹ ਲੱਕੜ ਜਿਹੀ ਲੱਗਦੀ ਹੈ। ਚੱਲ ਗਏ ਸਾਰੇ ਬਾਬੇ ਰੱਖੜੀਆਂ ਬੰਨ੍ਹ ਕੇ, ਸ਼ਾਮ ਦਾ ਟਾਈਮ ਆ। ਮਾਤਾ ਨੂੰ ਮੈਂ ਕਿਹਾ ਅੱਜ ਰੈਸਟ ਕਰ, ਢਾਬੇ ਤੋਂ ਲੈ ਆਉਂਦੇ ਦਾਲ, ਦੋ ਦਾਲਾਂ, ਉਹ ਦੋ ਦਾਲਾਂ ਲੈ ਜਾਣੀਆਂ ਇੱਥੋਂ, ਇੱਕ ਕੜ੍ਹੀ ਤੇ ਇੱਕ ਆਲੂ ਮਟਰ। ਸ਼ਾਮ ਆਏ ਆ ਰੱਖੜੀਆਂ ਕਰਕੇ ਇੱਥੇ ਬੜਾ ਰਸ਼ ਹੈ ਹਜੇ, ਤੇ ਹਜੇ ਤੱਕ ਵੀ ਲੋਕੀ ਆ ਜਾ ਰਹੇ ਆ। ਤੇ ਆਪਣੀ ਤਿਆਰ ਹੋ ਰਹੀ ਹੈ ਕੜ੍ਹੀ, ਤੇ ਨਾਲ ਤੁਹਾਨੂੰ ਪਤਾ ਆਪਾਂ ਭੜਥਾ ਲੈ ਜਾਣਾ। ਆਹ ਕੇ ਦੇਖੋ ਸ਼ਾਮ ਦੇ ਟਾਈਮ ਫੁੱਲ ਓਕੇ ਮਾਹੌਲ ਹੁੰਦਾ 3v2 ਵਾਲਾ ਅੱਡੇ 'ਚ ਤਾਂ ਖਾਸ ਕਰਕੇ। ਜਿਹੜਾ ਅੱਡਾ ਆ ਤੁਹਾਨੂੰ ਦਿਖਾਲਦਾ ਮੈਂ ਉੱਥੇ।